ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਬਣੇ Plaza ਦੇ ਮੁਲਾਜ਼ਮਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਦੱਸ ਕਿ ਪਿਛਲੇ 3 ਮਹੀਨਾ ਤੋਂ ਤਨਖਾਹਾਂ ਨਾ ਮਿਲਣ ਕਰਕੇ ਅੱਜ ਧੁੱਪ ਦੇ ਵਿੱਚ ਬੈਠ ਕੇ ਇਹਨਾਂ ਲੋਕਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਇਹਨਾਂ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਘਰ ਦਾ ਗੁਜ਼ਾਰਾ ਕਰਨਾ ਵੀ ਔਖਾ ਹੋ ਚੁੱਕਾ ਹੈ ਤੇ ਹੁਣ ਜੇ ਛੇਤੀ ਹੀ ਉਹਨਾਂ ਦੇ ਖਾਤਿਆਂ ਦੇ ਵਿੱਚ ਉਹਨਾਂ ਦੀ ਬਕਾਇਆ ਤਨਖਾਹ ਨਹੀਂ ਪਾਈ ਗਈ ਤਾਂ ਫਿਰ ਉਹਨਾਂ ਦੇ ਵੱਲੋਂ ਇਹ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ।
ਅਜੇਪਾਲ ਸਿੰਘ ਜੀ।
ਕੀ ਗੱਲਬਾਤ ਕੀ ਹੋਈ ਅੱਜ ਤੁਸੀਂ ਤਾਂ ਜਿਹੜਾ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਸਾਹਿਬ ਜੀ, ਇਹ ਸਾਡੀਆਂ 3 ਮਹੀਨੇ ਤੋਂ ਤਨਖਾਹ ਨਹੀਂ ਦਿੱਤੀ ਜਾ ਰਹੀ। ਜਦੋਂ ਵੀ ਇਹਨਾਂ ਨੂੰ ਪੁੱਛਿਆ ਜਾਂਦਾ, ਅੱਜ ਆਜੂ, ਕੱਲ੍ਹ ਆਜੂ, ਅੱਜ ਆਜੂ, ਕੱਲ੍ਹ ਆਜੂ। 2 ਸਾਲਾਂ ਤੋਂ ਇਹੀ ਸੁਣਦੇ ਆ ਰਹੇ ਆ। ਇਹ ਕੰਪਨੀ ਦਾ ਨਾਂ ਆ ਗ੍ਰੇਟਿਸ। ਇਹਨਾਂ ਜਿਹੜੇ ਪਹਿਲਾਂ ਇੱਥੋਂ ਕੰਪਨੀਆਂ ਰਹਿ ਕੇ ਗਈਆਂ, ਬਹੁਤ ਵਧੀਆ ਕੰਪਨੀ ਸੀ। 7 ਤਰੀਕ ਨੂੰ ਤਨਖਾਹ ਦਿੱਤੀ ਜਾਂਦੀ ਸੀ ਹਰ ਮਹੀਨੇ ਦੀ। ਜਦੋਂ ਦੀ ਇਹ 2 ਸਾਲਾਂ ਤੋਂ ਇਹ ਕੰਪਨੀ ਆਈ ਹੈ, ਕੋਈ ਤਨਖਾਹ ਨਹੀਂ ਸਾਨੂੰ ਦਿੱਤੀ ਗਈ। ਜਦੋਂ ਵੀ ਮੰਗੀ ਦੀ ਤਨਖਾਹ, ਅੱਜ ਆਜੂ, ਕੱਲ੍ਹ ਆਜੂ। ਜਦੋਂ ਵੀ ਇਹਨਾਂ ਨੂੰ ਪੁੱਛਿਆ ਜਾਂਦਾ, ਅੱਜ ਆਜੂ, ਕੱਲ੍ਹ ਆਜੂ, ਇਹੋ ਗੱਲਾਂ ਕਰਦੇ ਰਹਿੰਦੇ। ਇਹਨਾਂ ਨੂੰ ਆਪਾਂ ਨੂੰ ਨਾ ਕੋਈ ਯੂਨੀਫਾਰਮ ਸਾਨੂੰ ਦਿੱਤੀ ਜਾਂਦੀ ਇਹਨਾਂ ਵੱਲੋਂ ਕੋਈ। ਸਾਡੀ ਯੂਨੀਫਾਰਮ ਅਸੀਂ ਆਪਣੀ ਖੁਦ ਲੈ ਕੇ, ਪੈਸੇ ਦੀ ਲੈ ਕੇ, ਫਿਰ ਪਾ ਕੇ ਡਿਊਟੀ ਆਉਂਦੇ ਹਾਂ। 8 ਘੰਟੇ ਸਾਡੀ ਡਿਊਟੀ ਆ ਜੀ। ਸਾਡੀ ਦੇਖਭਾਲ ਬਾਹਰ ਦੀ ਅਸੀਂ ਕਰਦੇ ਹਾਂ ਜੀ। ਰਾਤ ਨੂੰ ਵੀ ਡਿਊਟੀ ਸਾਡੇ ਬੰਦੇ ਕਰਦੇ ਆ। ਕੋਈ ਵੀ ਗੱਲਬਾਤ ਬਾਹਰ ਹੁੰਦੀ, ਕੋਈ ਵੀਆਈਪੀ ਆਉਂਦੀ, ਸਾਡੀ ਇਹਨਾਂ ਨੂੰ ਦੱਸਿਆ ਜਾਂਦਾ ਪੁੱਛ ਕੇ ਕਿ ਕੌਣ ਆਇਆ, ਕੌਣ ਗਿਆ। ਇਮਾਨਦਾਰੀ ਨਾਲ ਸਾਡੇ ਬੰਦੇ ਡਿਊਟੀ ਕਰਨ ਦੇ ਸਾਹਿਬ ਜੀ। ਸਾਨੂੰ ਇਹੋ ਮੁੱਦਾ ਕਿ ਸਾਡੀ ਸੈਲਰੀ ਪਵਾਈ ਜਾਵੇ, ਜਿਹੜੀ ਸਾਡੀ 3 ਮਹੀਨਿਆਂ ਦੀ ਰਹਿੰਦੀ ਹੈ, 3 ਮਹੀਨਿਆਂ ਦੀ ਸਾਡੀ ਤਨਖਾਹ ਪਵਾਈ ਜਾਵੇ।
ਤਾਂ ਕਿਹੜੀ ਜਗ੍ਹਾ ਤੇ ਤੁਸੀਂ ਡਿਊਟੀ ਕਰਦੇ ਹੋ?
ਇਹ ਅਸੀਂ ਜੀ ਗੋਲਡਨ ਟੈਂਪਲ ਪਲਾਜ਼ੇ 'ਚ ਡਿਊਟੀ ਕਰਦੇ ਆ ਜੀ, ਟੂਰਿਜ਼ਮ ਡਿਪਾਰਟਮੈਂਟ ਦੇ ਅੰਦਰ ਹੈ ਜੀ। ਇਹਨਾਂ ਗਾੜੀ ਸਰਕਾਰ ਨਾਲ ਟੂਰਿਜ਼ਮ ਸਰਕਾਰ ਨਾਲ।
ਤੁਹਾਡੀ ਕੋਈ ਕਿਸੇ ਅਧਿਕਾਰੀ ਦੇ ਨਾਲ ਗੱਲਬਾਤ ਹੋਈ?
ਸਾਡੇ ਸੀਨੀਅਰ ਆ ਐਸਓ ਸਾਹਿਬ, ਉਹਨਾਂ ਨਾਲ ਸਾਡੀ ਗੱਲ ਹੋਈ ਆ। ਉਹ ਸਾਨੂੰ ਫੇਰ ਅੱਜ ਕਹਿ ਗਏ ਆ ਜੀ ਤੁਹਾਡੀ ਬੁੱਧ ਵੀਰਵਾਰ ਤੱਕ ਤਨਖਾਹ ਆ ਜਾਊਗੀ। ਸਰ ਜੀ, ਰੋਜ਼ ਇਹੋ ਗੱਲ ਸੁਣਦੇ ਆ ਰਹੇ ਹਾਂ, ਬੁੱਧ ਵੀਰਵਾਰ, ਬੁੱਧ ਵੀਰਵਾਰ। ਕੋਈ ਸਾਨੂੰ ਕੋਈ ਮੁੱਦਾ ਮਤਲਬ ਹੱਲ ਨਹੀਂ ਦੇਖਦਾ ਹੁੰਦਾ। ਅਸੀਂ ਇਸ ਕਰਕੇ ਧਰਨਾ ਲਾਇਆ ਆ।
ਕੁੱਲ ਟੋਟਲ ਕਿੰਨੇ ਮੁਲਾਜ਼ਮ ਨੇ, ਕਿੰਨੇ ਤਨਖਾਹ?
ਸਾਡੇ ਕੋਲ ਘੱਟ ਤੋਂ ਘੱਟ ਵੀ ਅਸੀਂ 50-55 ਜਾਣੇ ਹੈਗੇ ਆ ਲੇਡੀਜ਼ ਪਾ ਕੇ, ਚਾਰ ਨਿਹੰਗ ਵੀ ਹੈ ਜੀ। ਹਾਂਜੀ।
ਕਿਸੇ ਦੀ ਤਨਖਾਹ ਨਹੀਂ ਆਈ?
ਕਿਸੇ ਦੀ ਤਨਖਾਹ ਨਹੀਂ ਆਈ ਸਰ ਜੀ।
ਹੁਣ ਕੀ ਮੰਗ ਕਰਦੇ ਹੋ?
ਸਾਨੂੰ ਤਨਖਾਹ ਦਿੱਤੀ ਜਾਵੇ ਸਾਡੀ, ਜਿਹੜੀ ਬਣਦੇ ਹੱਕ ਹੈ ਸਾਡੇ ਦਿੱਤੇ ਜਾਣ ਸਾਨੂੰ। ਤੇ ਜਿੰਨਾ ਦੇਰ ਸਾਡੀ ਸੈਲਰੀ ਨਹੀਂ ਆਉਂਦੀ, ਜਿਹੜੀ 2 ਮਹੀਨਿਆਂ ਦੀ ਪੂਰੀ ਪ੍ਰੋਪਰ ਰਹਿੰਦੀ ਹੈ ਤੇ ਤੀਜਾ ਮਹੀਨੇ ਦੇ 20 ਤਰੀਕ ਹੋ ਗਈ ਅੱਜ, ਸਾਨੂੰ ਪੂਰੀ 2 ਮਹੀਨੇ ਦੀ ਤਨਖਾਹ ਦਿੱਤੀ ਜਾਵੇ, ਫਿਰ ਅਸੀਂ ਡਿਊਟੀ ਚੜਾਂਗੇ, ਨਹੀਂ ਤੇ ਧਰਨਾ ਇੱਦਾਂ ਲੱਗਾ ਰਹੂਗਾ ਜੀ।
ਮੇਰਾ ਨਾਮ ਅਮਰਜੀਤ ਕੌਰ ਹੈ।
ਹਾਂ, ਕੀ ਗੱਲਬਾਤ ਕਰੀ ਅੱਜ ਤੁਸੀਂ ਪਲਾਜ਼ੇ ਦੇ ਬਾਹਰ ਜਿਹੜਾ ਕਿ ਪ੍ਰਦਰਸ਼ਨ ਕਰ ਰਹੇ ਹੋ?
ਸਰ, ਅਸੀਂ 3 ਮੰਥ ਹੋ ਗਏ ਆ ਇਹਨਾਂ ਦੀ ਵੇਟ ਕਰਦੇ ਪਏ ਸੈਲਰੀ ਵੱਲੋਂ, ਅੱਜ ਆਂਦੀ, ਕੱਲ੍ਹ ਆਂਦੀ ਹੈ। ਜੇ ਮੰਨ ਲਓ ਸੈਲਰੀ ਦਾ ਪੁੱਛਦੇ ਆ, ਉਹ ਕਹਿੰਦੇ ਕਿਤੇ ਹੋਰ ਜੌਬ ਦਾ ਇੰਤਜ਼ਾਮ ਕਰ ਲਓ। ਸਰ, ਮੇਰੀ ਪਹਿਲੇ ਵੱਡੀ ਬੇਟੀ ਨੂੰ ਵੀ ਬਿਮਾਰ ਸੀ, ਹੁਣ ਛੋਟੀ ਵੀ ਬਿਮਾਰ ਆ। ਸਾਰਾ ਕੁਝ ਮੈਂ ਉਹਨਾਂ ਨੂੰ ਫੋਟੋ ਵੀਡੀਓ ਵੀ ਦੱਸੀਆਂ ਵੀ ਮੇਰੀ ਕੁੜੀ ਨਹੀਂ ਠੀਕ ਹੈਗੀ, ਪਰ ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਪਰ ਹੁਣ ਜੇ ਪੁੱਛਦੇ ਆ ਸੈਲਰੀ ਦਾ, ਤੁਹਾਨੂੰ ਆ ਜਾਏਗੀ, ਵੇਟ ਕਰ ਲਓ। ਵੇਟ ਕਿੰਨਾ ਚਿਰ ਵੇਟ ਕਰੀਏ? 3 ਮੰਥ ਤੇ ਆਲਰੇਡੀ ਹੋ ਚੁੱਕੇ ਆ। ਜੇ ਅਸੀਂ ਇਹ ਕਿਹਾ ਵੀ 2 ਮਹੀਨੇ ਦੀ ਇਕੱਠੀ ਤਨਖਾਹ ਪਵਾ ਦਿਓ ਵੀ ਚਲੋ ਸਾਡਾ ਟਾਈਮ ਸਰ ਜਾਏਗਾ, ਕਿਉਂਕਿ ਅਸੀਂ ਅੱਗੋਂ ਫੜਦੇ ਪਿਛਲੇ ਖਤਮ ਹੋ ਜਾਂਦੇ ਆ, ਉਹ ਵੀ ਨਹੀਂ ਸੁਣਦੇ ਪਏ।
ਜੇ ਕੰਪਨੀ ਵਾਲਿਆਂ ਨੂੰ ਫੋਨ ਕੀਤਾ, ਗ੍ਰੇਟੈਸਟ ਕੰਪਨੀ 'ਚ ਫੋਨ ਕੀਤਾ, ਮੈਂ ਚਮਨ ਸ਼ਰਮਾ ਨਾਲ ਗੱਲ ਕੀਤੀ, ਉਹ ਕਹਿੰਦੇ ਮੇਰੇ ਕੋਲ ਸੈਲਰੀ ਦਾ ਕੋਈ ਸਿਸਟਮ ਨਹੀਂ ਹੈਗਾ, ਮੇਰੇ ਨਾਲ ਗੱਲ ਨਾ ਕਰੋ, ਨਾ ਸਾਨੂੰ ਫੋਨ ਕਰੋ। ਤੇ ਬੰਦਾ ਕਿਹਨੂੰ ਪੁੱਛੇ?
ਕੀ ਲੱਗਦਾ ਕਿ ਇੰਨੀ ਗਰਮੀ ਦੇ ਵਿੱਚ ਤੁਸੀਂ ਜਿਵੇਂ ਅੱਜ ਪ੍ਰਦਰਸ਼ਨ ਕਰ ਰਹੇ ਹੋ, ਜਿਹੜੀ ਮਿਹਨਤ ਹੈ ਮਿਲਣੀ ਚਾਹੀਦੀ ਹੈ?
ਸਰ ਉਹੀ ਕਹਿੰਦੇ ਵੀ ਮਿਲਣੀ ਚਾਹੀਦੀ ਸਰ, ਅਸੀਂ ਤੇ ਬਿਮਾਰ ਹੋ ਜਾਈਏ ਭਾਵੇਂ ਗਰਮੀ, ਸਾਨੂੰ ਕੋਈ ਪੁੱਛਗਿੱਛ ਹੀ ਨਹੀਂ ਹੈਗੀ। ਉਹ ਕਹਿੰਦੇ ਜਿੰਨਾ ਚਿਰ ਬੈਠਣਾ ਬੈਠੋ, ਕਰੋ ਡਿਊਟੀ ਆਪਣੀ, ਜਿੰਨਾ ਚਿਰ ਬੈਠਣਾ ਬੈਠੇ ਰਹੋ।
ਕੋਈ ਉੱਚ ਅਧਿਕਾਰੀ ਤੁਹਾਨੂੰ ਮਿਲਣ ਲਈ ਆਇਆ?
ਕੋਈ ਵੀ ਨਹੀਂ ਆਇਆ ਸਰ ਜੀ।
ਹੁਣ ਕੀ ਡਿਮਾਂਡ ਹੈ ਤੁਹਾਡੀ?
ਡਿਮਾਂਡ ਇਹੀ ਕਿ ਸਰ ਸਾਡੀ ਤਨਖਾਹ ਇਕੱਠੀ ਪਾਈ ਜਾਵੇ 2 ਮਹੀਨਿਆਂ ਦੀ। 3 ਮਹੀਨੇ ਦੀ ਤਨਖਾਹ ਵੈਸੇ ਤਾਂ ਹੈਗੀ ਸਾਡੀ, ਪਰ 2 ਮਹੀਨੇ ਦੀ ਪਾ ਦੇਣ ਇੰਨਾ ਹੀ ਬਹੁਤ ਆ।
ਇਹ ਕਿੰਨੇ ਚਿਰ ਤੱਕ ਧਰਨਾ ਚੱਲੇਗਾ ਤੁਹਾਡੇ ਅੰਦਰ?
ਜਦ ਤੱਕ ਸਾਡੀ ਸੈਲਰੀ ਨਹੀਂ ਆਉਂਦੀ।
ਸਰ ਸੰਦੀਪ ਸਿੰਘ ਆ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਪਲਾਜ਼ਾ ਬੰਦ ਕਰਕੇ ਬੈਠੇ?
ਸਰ ਹਾਂਜੀ ਸਰ, ਪਲਾਜ਼ਾ ਬੰਦ ਕੀਤਾ ਸੀ ਤਨਖਾਹਾਂ ਕਰਕੇ ਕੀਤਾ ਵਾ ਜੀ। ਜਦੋਂ ਅਸੀਂ ਅੱਜ ਪਲਾਜ਼ਾ ਬੰਦ ਕੀਤਾ, ਸਾਨੂੰ ਥੱਲੇ ਆ ਕੇ ਸਾਹਿਬ ਕਹਿੰਦੇ ਆ ਕਿ ਤੁਸੀਂ ਪਲਾਜ਼ਾ ਬੰਦ ਨਹੀਂ ਕਰ ਸਕਦੇ। ਜਦੋਂ ਅਸੀਂ ਤਨਖਾਹਾਂ ਦੀ ਮੰਗ ਕਰਦੇ ਹਾਂ ਤੇ ਕਹਿੰਦੇ ਆ ਕਿ ਖਜ਼ਾਨੇ ਖਾਲੀ ਸਰਕਾਰ ਦੇ, ਅਜੇ ਤਨਖਾਹਾਂ ਦਾ ਕੁਛ ਨਹੀਂ ਜੇ ਪਤਾ। ਜਿੰਨਾ ਸਰ ਕੋਈ ਡੇਟ ਮੰਗੀਏ, ਕੋਈ ਡੇਟ ਨਹੀਂ ਜੇ ਫਿਕਸ ਹੁੰਦੀ। 3 ਮਹੀਨੇ ਸਰ ਹੋ ਗਏ ਸੈਲਰੀ ਆਈ ਨੂੰ, ਚੌਥਾ ਮਹੀਨਾ ਚਾਲੂ ਹੋਣ ਵਾਲਾ ਜੇ। ਜਦੋਂ ਸੈਲਰੀ ਗੱਲ ਕਰੀਏ, ਅਜੇ ਨਹੀਂ ਜੇ ਪਤਾ। ਬਾਕੀ ਰਹੀ ਗੱਲ ਸਰ ਸਟਰੀਟ ਦੀ, ਇੱਥੋਂ ਤੱਕ ਗੋਲਡਨ ਟੈਂਪਲ ਤੋਂ ਲੈ ਕੇ ਬਰਦਰ ਸਟਾਪ ਭਰਾਵਾਂ ਢਾਬਾ ਦੇ ਉੱਥੋਂ ਤੱਕ ਸਾਡੀ ਸਾਰੀ ਸਿਕਿਉਰਿਟੀ, ਸਾਰੇ ਮੁਲਾਜ਼ਮ ਲੱਗੇ ਸਾਡੇ, ਠੀਕ ਹੈ ਜੀ। ਕੋਈ ਗੱਲਬਾਤ ਰਾਤ ਨੂੰ ਹੁੰਦੀ ਜੇ, ਉਹਦੇ ਵਿੱਚ ਸਾਡੇ ਸਾਰੇ ਮੁਲਾਜ਼ਮ ਮੌਜੂਦ ਹੁੰਦੇ ਆ ਜੀ, ਠੀਕ ਹੈ ਜੀ। ਕੋਈ ਗੱਲਬਾਤ, ਕੋਈ ਐਕਸੀਡੈਂਟ ਹੁੰਦਾ ਵਾ ਜਾਂ ਕਿਸੇ ਆਟੋ ਵਾਲੇ ਦੇ ਟ੍ਰੈਫਿਕ ਆ ਜੀ, ਜਾਂ ਕੋਈ ਕਿ ਜਾਮ ਲੱਗਦਾ ਵਾ, ਪਰ ਸਾਰੇ ਮੁਲਾਜ਼ਮ ਸਾਡੇ ਕਢਵਾਉਂਦੇ ਆ। ਬਾਕੀ ਰਹੀ ਗੱਲ, ਜਦੋਂ ਅਸੀਂ ਕੋਈ ਵੀ ਇਸ ਸਟਰੀਟ 'ਤੇ ਗੱਲ ਹੁੰਦੀ ਹੈ ਨਾ, ਇਹਨਾਂ ਪੁੱਛਣਾ ਸਾਨੂੰ ਹੀ ਆ ਜੀ। ਜਦੋਂ ਸਾਨੂੰ ਪੁੱਛਦੇ ਆ, ਫਿਰ ਜਦੋਂ ਅਸੀਂ ਤਨਖਾਹਾਂ ਦੀ ਗੱਲ ਕਰਦੇ ਆ, ਸਾਨੂੰ ਕੋਈ ਦੱਸਦੇ ਨਹੀਂ ਹੈ ਕਦੋਂ ਤਨਖਾਹ ਆਉਣੀ ਕਦੋਂ ਨਹੀਂ।
50 ਤੋਂ ਵੱਧ ਮੁਲਾਜ਼ਮ ਤੁਸੀਂ ਦੱਸੇ ਨੇ, ਪਰ ਇਸ ਸਮੇਂ ਤੁਹਾਡੇ ਨਾਲ ਸਾਰੇ ਬਾਕੀ ਮੁਲਾਜ਼ਮ?
ਸਰ ਬਾਕੀ ਮੁਲਾਜ਼ਮ ਸਾਡੇ ਲੱਗੇ ਜੀ ਰਾਮ ਤੀਰਥ ਉੱਥੇ ਮੰਦਰ ਹੈਗਾ ਨਾ ਮੰਦਰ, ਉੱਥੇ ਡਿਊਟੀ ਲੱਗੀ ਅੱਧਿਆਂ ਦੀ।
ਉਹਨਾਂ ਦੀ ਤਨਖਾਹ ਆ ਗਈ?
ਸਰ ਕਿਸੇ ਦੀ ਵੀ ਨਹੀਂ ਤਨਖਾਹ ਜੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਮਨਦੀਪ ਹੈ, ਮੈਂ ਇੰਚਾਰਜ ਹੈਗਾ ਸਾਈਟ ਦਾ, Sri Darbar Sahib Plaza ਦਾ। ਜਿਹੜੀ ਸਿਕਿਉਰਿਟੀ ਵੱਲੋਂ ਪ੍ਰਦਰਸ਼ਨ ਕਰ ਰਹੇ ਆ, ਸਿਕਿਉਰਿਟੀ ਦੀ ਸੈਲਰੀ ਦਾ ਇਸ਼ੂ ਹੈਗਾ ਥੋੜ੍ਹਾ ਜਿਹਾ। ਉਹਦੇ ਸੰਬੰਧ 'ਚ ਮੈਂ ਆਪਣੇ ਹੈੱਡ ਆਫਿਸ ਤੱਕ ਪਹਿਲਾਂ ਇਨਫੋਰਮ ਕਰ ਚੁੱਕਿਆ ਹੈ। ਹੋਪਫੁਲੀ ਉਹਨਾਂ ਦੇ ਜਿਹੜੇ ਬਿਲਸ ਨੇ ਅੱਜ ਕਲੀਅਰ ਹੋ ਜਾਣਗੇ, ਸ਼ਾਮ ਤੱਕ ਜਿਹੜੀ ਸੈਲਰੀ ਆ ਉਹਨਾਂ ਦੇ ਅਕਾਊਂਟਸ ਦੇ ਵਿੱਚ ਆ ਜੂਗੀ। ਆਪਾਂ ਆਲਰੇਡੀ ਸਾਰੀ ਚੀਜ਼ ਜਿਹੜੀ ਕਨਵੇ ਕੀਤੀ ਹੋਈ ਹੈ, ਸਟਾਫ ਨੂੰ ਵੀ ਕੀਤੀ ਹੈ ਬੇਨਤੀ ਕਿ ਮਤਲਬ ਅੱਜ ਸ਼ਾਮ ਤੱਕ ਜਿਹੜੀ ਸੈਲਰੀ ਆ ਉਹ ਤੁਹਾਡੇ ਖਾਤੇ 'ਚ ਆ ਜਾਊਗੀ। ਸੋ ਦੁਬਾਰਾ ਆਪਣੀ ਜਿਹੜੀਆਂ ਡਿਊਟੀਆਂ ਨੇ ਉਹ ਜੁਆਇਨ ਕਰਨ। ਅਤੇ
ਪਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਕੋਈ ਨਵੀਂ ਕੰਪਨੀ ਆਈ, ਉਹਨਾਂ ਵੱਲੋਂ ਹੀ ਪਿਛਲੀ ਕੰਪਨੀ ਠੀਕ ਸੀ, ਉਹ ਸਾਰਾ ਕੁਝ ਸਾਨੂੰ ਸਮੇਂ ਨਾਲ ਮੈਨੇਜ।
ਸਰ, ਕੰਪਨੀ ਸਮੇਂ ਸਮੇਂ ਦੇ ਨਾਲ ਜਿੱਦਾਂ ਟੈਂਡਰ ਹੁੰਦਾ ਜਿਹੜੀ ਚੀਜ਼ ਦਾ, ਜਿਹੜੀ ਕੰਪਨੀ ਫਿਰ ਉਹ ਬਿਡ ਵਿਨ ਕਰਦੀ ਹੈ ਉਹਨੇ ਹੀ ਆਉਣਾ ਹੁੰਦਾ। ਔਰ ਜਿਹੜੀ ਹੁਣ HR ਦੀ ਕੰਪਨੀ ਆ, ਉਹਨਾਂ ਨੇ ਸਰਕਾਰ ਕੋਲ ਪੈਸੇ ਲੈ ਕੇ ਇਹਨਾਂ ਦੀ ਸੈਲਰੀ ਪਾਉਣੀ ਹੁੰਦੀ ਆ। ਔਰ ਉਹ ਤੁਹਾਨੂੰ ਦੱਸਿਆ ਜਿਵੇਂ ਕਿ ਬਿੱਲ ਅੱਜ ਸ਼ਾਮ ਤੱਕ ਹੋਪਫੁਲੀ ਉਹ ਕਲੀਅਰ ਹੋ ਜਾਊਗਾ ਅਤੇ ਜਿਹੜੀ ਇਹਨਾਂ ਦੇ ਖਾਤੇ 'ਚ ਆ ਜਾਊਗੀ ਸੈਲਰੀ।
ਠੀਕ, ਕਿੰਨੇ ਮਹੀਨੇ ਸੈਲਰੀ ਰਹਿੰਦੀ ਇਹਨਾਂ ਦੀ?
ਸੈਲਰੀ ਇਹਨਾਂ ਦੀ ਪਿਛਲੇ ਮਹੀਨੇ ਦੀ ਹੈ, ਪੈਂਡਿੰਗ ਹੈਗੀ ਹੈ ਮਾਰਚ ਦੀ। ਮਾਰਚ ਨਹੀਂ, ਮਾਰਚ ਅਪ੍ਰੈਲ ਦੀ ਸੈਲਰੀ।
ਪਰ ਉਹ 3 ਮਹੀਨੇ ਦੀ ਕਹਿ ਰਹੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।